Welcome ਦੋਸਤੋ, ਕੀ ਹਾਲ ਚਾਲ ਤੁਹਾਡਾ? ਉਮੀਦ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਗਰਮੀਆਂ ਦਾ ਮੌਸਮ ਚੱਲ ਰਿਹਾ ਤੇ ਗਰਮੀਆਂ ਦੇ ਵਿੱਚ ਤੁਹਾਨੂੰ ਪਤਾ ਮੇਲੇ ਪਿੰਡਾਂ ਵਿੱਚ ਤਕਰੀਬਨ ਬਹੁਤ ਹੁੰਦੇ ਆ ਤੇ ਸਾਡੇ ਪਿੰਡ ਵੀ ਤਿੰਨ ਮੇਲੇ ਹੁੰਦੇ ਆ। ਦੋ ਮੇਲੇ ਹੋ ਚੁੱਕੇ ਆ, ਉਹਨਾਂ ਦੀ ਮੈਂ ਵੀਡੀਓ ਇੱਕ ਦੀ ਤਾਂ ਮੈਂ ਬਣਾ ਕੇ ਪਾਈ ਹੈ, ਤੁਸੀਂ ਵੀਡੀਓ ਦੇਖ ਸਕਦੇ ਆ। ਤੇ ਜਿਹੜਾ ਪਹਿਲਾ ਮੇਲਾ ਹੋਇਆ ਸੀ ਉਦੋਂ ਮੈਂ ਪਿੰਡ ਨਹੀਂ ਸੀ, ਤਾਂ ਇਸ ਕਰਕੇ ਵੀਡੀਓ ਨਹੀਂ ਪਾਈ ਗਈ। ਹੁਣ ਲਾਸਟ ਵਾਲਾ ਮੇਲਾ ਰਹਿੰਦਾ ਤੇ ਉਸ ਮੇਲੇ ਦੀ ਮੈਂ ਤੁਹਾਨੂੰ ਥੋੜ੍ਹੀ ਜਾਣਕਾਰੀ ਦਊਂਗਾ। ਉਹਦੇ ਵਿੱਚ 4-5 ਦਿਨ ਰਹਿੰਦੇ ਆ। ਥੋੜ੍ਹੀ ਮੈਂ ਇਸ ਕਰਕੇ ਵੀਡੀਓ ਪਾ ਰਿਹਾ ਕਿ ਤੁਹਾਨੂੰ ਉਸ ਦੀ ਬਾਰੇ ਮੈਂ ਤਰੀਕ ਦੱਸਣੀ ਆ ਤੇ ਉਹਨਾਂ ਜਿਹੜੇ ਮੁੱਖ ਸੇਵਾਦਾਰ ਆ ਤੁਹਾਨੂੰ ਉਹਨਾਂ ਬਾਰੇ ਮਿਲਾਉਣਾ ਤੁਹਾਨੂੰ ਉਹਨਾਂ ਨਾਲ, ਤੇ ਉਹ ਤੁਹਾਨੂੰ ਮੇਲੇ ਬਾਰੇ ਜਾਣਕਾਰੀ ਦੇਣਗੇ। ਠੀਕ ਆ। ਮੇਲੇ ਦੇ ਜਿਹੜੇ ਮੁੱਖ ਸੇਵਾਦਾਰ ਆ ਉਹਨਾਂ ਦਾ ਨਾਮ Joga shah ਜੀ ਆ ਤੇ ਉਹ ਕਰਿਆਨੇ ਦੀ ਦੁਕਾਨ ਵੀ ਚਲਾਉਂਦੇ ਆ। ਮੈਂ ਮਿਲਾਉਣਾ ਤੁਹਾਨੂੰ ਉਹਨਾਂ ਦੇ ਨਾਲ, ਠੀਕ ਆ।
ਪਿੰਡ ਲੈ ਪਹਿਲੋਂ।
ਹਾਂਜੀ, ਆਪਾਂ ਸ਼ਾਹ ਦੀ ਦੁਕਾਨ ਤੇ ਪਹੁੰਚ ਗਏ ਆ। ਆਹ ਦੇਖੋ Joga shah ਜੀ ਲਿਖਿਆ ਹੋਇਆ। ਹਾਂਜੀ ਸ਼ਾਹ ਜੀ, ਕੀ ਹਾਲ ਚਾਲ ਤੁਹਾਡਾ?
ਹਾਲ ਚਾਲ ਵਧੀਆ ਜੀ, ਚੜ੍ਹਦੀ ਕਲਾ ਬਾਬੇ ਦੀਆਂ ਮਿਹਰਾਂ।
ਠੀਕ ਆ ਜੀ, ਤੁਹਾਡੀ YouTube ਤੇ ਵੀਡੀਓ ਬਣਾ ਰਹੇ ਆ।
ਹਾਂਜੀ।
ਮੇਲਾ ਕਹਿੰਦੇ ਆ ਰਿਹਾ ਆਪਣੇ ਪਿੰਡ, ਕਿੰਨੇ ਦਿਨ ਰਹਿ ਗਏ ਅੱਜ?
ਹਾਂਜੀ ਹਾਂਜੀ। ਅੱਜ 11 ਤਰੀਕ ਆ ਤੇ 16 ਜੁਲਾਈ ਦਾ ਆ ਰਿਹਾ ਜੀ।
16 ਜੁਲਾਈ ਨੂੰ। ਦਿਨ ਕੀ ਵਾਰ ਨਾ ਤੁਹਾਨੂੰ? ਬੁੱਧਵਾਰ।
ਬੁੱਧਵਾਰ ਜੀ।
ਠੀਕ ਆ ਜੀ, ਮੇਲੇ ਦੀ ਜਾਣਕਾਰੀ ਲੈਣੀ ਸੀ ਤੁਹਾਡੇ ਕੋਲੋਂ।
ਹਾਂਜੀ।
ਹਾਂਜੀ, ਹੋਰ ਕੌਣ ਆ ਰਿਹਾ ਉੱਥੇ? ਕੌਣ ਕੌਣ ਆ ਰਿਹਾ? ਪਾਰਟੀ ਵਰਗੀ?
ਉੱਥੇ ਨਕਾਲ ਪਾਰਟੀ ਆ ਰਹੀ ਆ ਕਪੂਰਥਲਾ ਸ਼ਹਿਰ।
ਠੀਕ ਆ, ਨਕਲੀਏ ਲੱਗਣਗੇ ਹਨਾ, ਰੌਣਕ ਮੇਲਾ ਪੂਰਾ ਮਨੋਰੰਜਨ ਹੋਊਗਾ ਹਨਾ।
ਹਾਂਜੀ ਹਾਂਜੀ ਹਾਂਜੀ, ਪੂਰਾ ਜੈ ਜੈਕਾਰ ਆ।
ਚਲੋ ਵਧੀਆ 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 ਹਨਾ।
ਹਾਂਜੀ,
ਤੇ ਹੋਰ ਸੁਣਾਓ, ਤੁਹਾਡੀਆਂ ਸਿਹਤਾਂ ਕਿੱਦਾਂ?
ਸਿਹਤਾਂ ਠੀਕ ਠਾਕ ਆ, ਵਧੀਆ, ਕਿਰਪਾ ਮਾਲਕ ਦੀ।
ਐਡਰੈਸ ਤਾਂ ਤੁਸੀਂ ਦੱਸਿਆ ਨਹੀਂ ਯਾਰ ਵੀਡੀਓ ਵਿੱਚ, ਫਿਰ ਲੋਕੀ ਆਉਣਗੇ ਕਿੱਦਾਂ?
ਪਿੰਡ ਆਪਣਾ ਬਲੂਆ, ਜ਼ਿਲ੍ਹਾ ਕਪੂਰਥਲਾ।
ਹਾਂਜੀ, ਐਡਰੈਸ ਵੀ ਦੱਸੋਗੇ ਫਿਰ ਹੀ ਆਉਣਗੇ।
ਹਾਂਜੀ ਹਾਂਜੀ, ਪਿੰਡ ਬਲੂ, ਜ਼ਿਲ੍ਹਾ ਕਪੂਰਥਲਾ।
ਠੀਕ ਆ, ਠੀਕ ਆ। ਕਾਫੀ ਪ੍ਰੋਗਰਾਮ ਹੁੰਦਾ, ਕਿੰਨੇ ਕੁ ਤਕਰੀਬਨ ਤੁਹਾਡੇ ਹਿਸਾਬ ਨਾਲ ਲੋਕ ਹੋ ਜਾਂਦੇ ਆ?
ਇਹ 250-300 ਹੋ ਜਾਂਦੇ ਆ ਜੀ, 250-300 ਬੰਦਾ, ਬੀਬੀ ਬੱਚੇ।
ਠੀਕ ਆ। ਤੇ ਇਹ ਮੇਲਾ ਜਿਹੜਾ ਇਹ ਕਿੰਨਵਾਂ ਮੇਲਾ ਹੋ ਰਿਹਾ?
ਇਹ ਛੇਵਾਂ ਮੇਲਾ ਹੋ ਰਿਹਾ ਜੀ ਸਾਲਾਨਾ ਬਾਬੇ ਦੇ ਦਰਬਾਰ ਦਾ।
ਤੇ ਇਹ ਮੇਲੇ ਦੇ ਉੱਤੇ ਜਿਹੜੇ ਕਿਹੜੇ ਗੁਰੂ ਪੀਰ ਦਾ ਕਿਹੜਾ ਨਾਮ ਆ ਉਹ ਦੱਸ ਦਿਓ।
ਗੁਪਤ ਸ਼ਾਹ ਬਾਬਾ ਤੇ ਮਾਈ ਬੇਗਾਂ।
ਠੀਕ ਆ ਜੀ, ਮੇਨ ਮਾਈ ਵੇਗਾ ਹੀ ਕਹਿੰਦੇ ਹਨਾ।
ਹਾਂਜੀ, ਮੇਨ ਮਾਈ ਬੇਗਾਂ ਦਾ ਦਰਬਾਰ ਆ।
ਠੀਕ ਆ ਜੀ।
ਹਾਂਜੀ ਹਾਂਜੀ।
ਹੋਰ ਸੁਣਾਓ, ਆ ਮੁੰਡਾ ਆਇਆ ਹੋਇਆ, ਕੀ ਲੈਣਾ ਆਇਆ ਏ?
ਇਹ ਮੁੰਡਾ ਭੁਜੀਆ ਲੈਣ ਆਇਆ ਜੀ।
ਕੀ ਲੈਣਾ ਤੂੰ?
ਪ੍ਰਿਆ।
ਠੀਕ ਆ। ਸ਼ਾਹ ਕਿੱਦਾਂ, ਵਧੀਆ ਬੰਦਾ, ਉਧਾਰ ਦੂਰ ਕਰ ਲੈਂਦਾ ਕਿ ਨਹੀਂ?
ਕਰ ਲੈਂਦਾ।
ਹੈਂ?
ਕਰ ਲੈਂਦਾ।
ਠੀਕ ਆ। ਹੋਰ ਸਹੀ ਉਧਾਰ ਦੂਰ ਕਿੱਦਾਂ? ਮੈਂ ਪਿੱਛੇ ਸੁਣਿਆ ਤੁਸੀਂ ਜ਼ਿਆਦਾ ਹੀ ਉਧਾਰ ਕਰਨਾ,
ਹਜ਼ਾਰ ਦੂਰ ਹਜ਼ਾਰ ਦੂਰ ਜਿਹੜਾ ਤੇ ਬੈਠੇ ਪਹਿਲਾਂ, ਉਹ ਤਾਂ ਹੁਣ ਤੁਹਾਨੂੰ ਪਤਾ ਹੀ ਆ, ਤੇ ਹੁਣ ਗਾਂਹ ਘੱਟ।
ਜ਼ਿਆਦਾ ਨਾ ਉਧਾਰ ਕਰਿਆ ਕਰੋ ਹਨਾ, ਉਧਾਰ ਵਿੱਚ ਤੁਹਾਨੂੰ ਪਤਾ ਕੰਮ ਵੀ ਖਰਾਬ ਹੋ ਜਾਂਦਾ।
ਹਾਂਜੀ ਹਾਂਜੀ।
ਚਲੋ ਹੋਰ ਸਿਹਤਾਂ ਤੁਹਾਡੀਆਂ ਠੀਕ ਠਾਕ ਆ?
ਸਿਹਤਾਂ ਠੀਕ ਠਾਕ ਆ, ਵਧੀਆ।
ਸੇਵਕ ਬਾਹਰ ਆ?
ਹਾਂਜੀ
ਚਲੋ ਮੈਂ ਵੀ ਕਾਫੀ ਦਿਨਾਂ ਬਾਅਦ ਆਇਆ ਸੀਗਾ ਤੇ ਮੈਂ ਕਿਹਾ ਚਲੋ YouTube ਤੇ ਆਪਾਂ ਹੁਣ ਵੀਡੀਓ ਬਣਾ ਕੇ ਪਾਉਣੇ ਹੁੰਦੇ ਆ, 4-5 ਵੀਡੀਓ ਅੱਗੇ ਪਾ ਦਿੱਤੀਆਂ।
ਹਾਂਜੀ
ਮੈਂ ਕਿਹਾ ਚਲੋ ਤੁਹਾਡੀ ਵੀ ਬਣਾ ਕੇ ਪਾਈਏ ਵੀਡੀਓ ਹਨਾ।
ਹਾਂਜੀ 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 ਹਾਂਜੀ।
ਚਲੋ ਹੋਰ ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਆ?
ਲਾਸਟ ਵਿੱਚ ਇਹੋ ਕਹਿੰਦੇ ਵੀ ਸੰਗਤਾਂ ਨੂੰ ਜੈ ਜੈਕਾਰ ਆ ਬਾਬੇ ਦੇ ਦਰਬਾਰ ਤੇ, ਮਾਈ ਬੇਗਾਂ ਦੇ ਦਰਬਾਰ ਤੇ ਆਓ ਤੇ ਰੌਣਕਾਂ ਨੂੰ ਵਧਾਓ ਤੇ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ ਬਾਬਾ।
ਠੀਕ ਆ ਜੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਜਿਹੜਾ ਲਾਸਟ ਵਾਲਾ ਮੇਲਾ ਸੀਗਾ ਉੱਥੇ ਮੈਂ ਪਹੁੰਚ ਨਹੀਂ ਸਕਿਆ ਤੇ ਹੁਣ ਜਿਹੜਾ ਮੈਂ ਕੱਲ੍ਹ ਵਾਲਾ ਮੇਲਾ ਸੀਗਾ ਉਹਦੀ ਮੈਂ ਤੁਹਾਨੂੰ ਵੀਡੀਓ ਦਿਖਾਈ ਸੀਗੀ, ਠੀਕ ਆ। ਤੇ ਹੁਣ ਜਿਹੜਾ ਆਪਣੇ ਮਾਈ ਬੇਗਾ ਦਾ ਮੇਲਾ ਹੈਗਾ ਉਹਦੀ ਮੈਂ ਵੀਡੀਓ ਤੁਹਾਨੂੰ 3-4 ਦਿਨ ਬਾਅਦ, ਅੱਜ ਕਿੰਨੇ ਦਿਨ ਰਹਿੰਦੇ ਆ?
ਅੱਜ ਤੋਂ 5 ਦਿਨ ਰਹਿ ਗਏ ਜੀ।
5 ਦਿਨ ਬਾਅਦ ਮੈਂ ਮੇਲੇ ਦੀ ਸਾਰੀ ਵੀਡੀਓ ਬਣਾ ਕੇ YouTube ਤੇ ਪਾਉਂਗਾ, ਤੁਸੀਂ ਚੈੱਕ ਕਰਨਾ ਤੇ ਵੀਡੀਓ ਨੂੰ ਲਾਈਕ ਕਰਨਾ, ਹਨਾ। ਹੋਰ ਕੁਝ ਕਹਿਣਾ?
ਹੋਰ ਕੋ ਜੈ ਜੈਕਾਰ ਆ, ਸਾਰੀਆਂ ਸੰਗਤਾਂ ਨੂੰ ਹੁੰਮ ਹੁਮਾ ਕੇ ਬਾਬੇ ਦੀਆਂ ਰੌਣਕਾਂ ਵਧਾਓ ਤੇ ਮਾਈ ਬੇਗਾਂ ਦੇ ਦਰਬਾਰ ਤੇ ਜੈ ਜੈਕਾਰ ਕਰਾਓ।
ਠੀਕ ਆ। ਠੀਕ ਆ।
ਹਾਂਜੀ।
ਫਿਰ ਲਾਸਟ ਤੇ ਕਹਿੰਦੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ। ਮਿਲਦੇ ਆ ਨੈਕਸਟ ਵੀਡੀਓ 'ਚ। Thank you, bye bye, take care.
ਜੈ।